ਅਜਨਾਲਾ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਦੀ ਮੁਨੀਂਮ ਯੂਨੀਅਨ ਵੱਲੋਂ ਸੇਵਾ ਦੇ ਰੂਪ ਵਿੱਚ ਦਿੱਤੀਆਂ ਗਈਆਂ ਦੋ ਸੌ ਤੋਂ ਵੱਧ ਮੱਛਰਦਾਨੀਆਂ, ਆਡੋਮਾਸ ਤੇ ਖਾਣ ਪੀਣ ਦਾ ਸਮਾਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੁਨੀਂਮ ਯੂਨੀਅਨ ਦੇ ਪ੍ਰਧਾਨ ਸੋਨੂ ਜੀ ਨੇ ਦੱਸਿਆ ਕਿ ਸਬਜ਼ੀ ਮੰਡੀ ਵੱਲਾ ਦੀ ਸਮੂਹ ਮੁਨੀਂਮ ਯੂਨੀਅਨ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਤਿਲ ਫੁੱਲ ਸੇਵਾ ਇਕੱਠੀ ਕਰਕੇ ਜੋ ਸਮਾਨ ਭੇਜਿਆ ਗਿਆ ਹੈ ਉਹ ਸਮਾਨ ਅੱਜ ਅਜਨਾਲਾ ਹਲਕਾ ਦੇ ਵੱਖ-ਵੱਖ ਪਿੰਡਾਂ ਵਿੱਚ ਪੀੜਤ ਪਰਿਵਾਰਾਂ ਦੇ ਘਰ ਘਰ ਜਾ ਕੇ ਦਿੱਤਾ ਗਿਆ। ਸਾਡੀ ਮੁਨੀਂਮ ਯੂਨੀਅਨ ਅੰਮ੍ਰਿਤਸਰ ਦੇ ਸਮੂਹ ਮੈਂਬਰਾਂ ਦੀ ਸਤਿਗੁਰ ਅੱਗੇ ਅਰਦਾਸ ਹੈ ਕਿ ਨੁਕਸਾਨ ਹੋਇਆ ਇਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਸਤਿਗੁਰ ਕਿਰਪਾ ਕਰੇ, ਆਉਣ ਵਾਲਾ ਸਮਾਂ ਭੈਣ ਭਰਾ, ਮਾਤਾਵਾਂ, ਬਜ਼ੁਰਗਾਂ ਦੇ ਸੁੱਖ ਸ਼ਾਂਤੀ ਨਾਲ ਰਹਿਣ।
ਪ੍ਰਧਾਨ ਜੀ ਕਰਾਇਆ ਸਾਡੇ ਸੋਨੂ ਭਾਜੀ, ਕਰਨ ਭਾਜੀ, ਇਹ ਸਾਡੇ ਵੀ ਪ੍ਰਧਾਨ ਨੇ, ਅੱਗੇ ਪੰਜਾਬ ਪ੍ਰਧਾਨ ਨੇ, ਨੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਸਮਾਂ ਦੇ ਵਿੱਚ ਇਹਨਾਂ ਨੇ ਸਾਧ ਸੰਗਤ ਨੂੰ ਇਕੱਠੀ ਕਰਾਈ ਹੈ। ਸਾਧ ਸੰਗਤ ਵਾਸਤੇ ਮੱਛਰਦਾਨੀਆਂ ਲੈ ਕੇ ਹੋਰ ਵੀ ਵਸਤੂ ਲੈ ਕੇ ਆਏ ਨੇ ਕਈ ਨੇ, ਸਾਨੂੰ ਨਹੀਂ ਚਲੋ ਤੁਹਾਨੂੰ ਨਾਮ ਸਾਰਿਆਂ ਨੂੰ ਪਤਾ। ਕਰਕੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।
ਜਿਹੜੇ ਸਾਡੇ ਤੱਕ ਪਹੁੰਚਣ ਦੇ ਨੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਵੀ ਅੱਜ ਪਿੰਡ ਗੱਗੋਮਾਹਲ ਦੇ ਵਿੱਚ ਜਿਹੜੀ ਵੱਲਾ ਮੰਡੀ ਸਬਜ਼ੀ ਮੁਨੀਮ ਯੂਨੀਅਨ ਦੇ ਪ੍ਰਧਾਨ ਹੈ ਤੇ ਪ੍ਰਧਾਨ ਆ, ਪਰ ਇਹ ਸਾਰਿਆਂ ਨਾਲ ਭਰਾਵਾਂ ਵਾਂਗੂ ਰਹਿੰਦੇ ਨੇ। ਸਾਡੇ ਸੋਨੂ ਭਾਜੀ, ਸਾਡੇ ਕਰਨ ਭਾਜੀ, ਇਧਰੋਂ ਪੰਜਾਬ ਜੀ ਨੇ ਤੇ ਅਸ਼ੋਕ ਜੀ। ਟੀਮ ਤੇ ਪਰਿਵਾਰ ਬੜਾ ਵੱਡਾ ਸੀਗਾ, ਲੇਕਿਨ ਉਹਨਾਂ ਨੇ ਇਹਨਾਂ ਪੰਜ ਚਾਰ ਪੰਜ ਵੀਰਾਂ ਦੀ ਡਿਊਟੀ ਲਾਈ ਕਿ ਤੁਸੀਂ ਆਪ ਜਾ ਕੇ ਗੱਗੋਮਾਹਲ 'ਚ ਜਿਹੜਾ ਵਾ ਅੱਜ। ਹਾਂ, ਸਾਡੇ ਰਕੇਸ਼ ਭਾਜੀ ਜਿਹੜੇ ਆ ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਨੇ ਔਰ ਵੈਸੇ ਵੀ ਸੀਨੀਅਰ ਨੇ ਉਹ। ਉਹਨਾਂ ਦੀ ਦੇਖ ਰੇਖ ਉਹਨਾਂ ਨੇ ਸਾਰਾ ਇਹ ਜਿਹੜਾ ਉਪਰਾਲਾ ਕੀਤਾ ਸੀ, ਆ ਨਹੀਂ ਸਕੇ, ਉਹਨਾਂ ਦੀ ਹਾਜ਼ਰੀ ਕਬੂਲ ਹੈ। ਤੇ ਅੱਜ ਜਿਹੜਾ ਵਾ ਇਸ ਮੁਨੀਮ ਯੂਨੀਅਨ ਸਬਜ਼ੀ ਮੰਡੀ ਵੱਲਾ ਵੱਲੋਂ ਦੋ ਸੌ ਤੋਂ ਪਲੱਸ ਜਿਹੜੀਆਂ ਮੱਛਰਦਾਨੀਆਂ ਤੇ ਨਾਲ ਆਡੋਮਾਸ ਜਿਹੜੀ ਆ ਉਹ ਭੇਜੀ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜਾ ਲੋੜ ਆ। ਤੇ ਅੱਜ ਅਸੀਂ ਪਿੰਡ ਗੱਗੋਮਾਹਲ ਦੇ ਵਿੱਚ ਇਹ ਸਾਰੇ ਜਿਹੜੇ ਮੁਨੀਮ ਯੂਨੀਅਨ ਵੱਲਾ ਸਬਜ਼ੀ ਮੰਡੀ ਦੀ ਸੇਵਾ ਜਿਹੜੀ ਆ ਕਬੂਲ ਕਰਨਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜਨਾਬ, ਥੋੜੀ ਥੋੜੀ ਚਾਹ ਜੇ।
ਨਾ ਜੀ ਨਾ, ਚਾਹ ਨਹੀਂ।
ਸੇਵਾ ਕਰਨ ਆਏ ਹੋ? ਕਿੰਨੀ ਉਮਰ ਤੁਹਾਡੀ?
ਅੱਠ ਸਾਲ।
ਕਿਹੜੇ ਪਿੰਡ ਆਏ ਹੋ?
ਗੱਗੋਮਾਹਲ।
ਠੀਕ
ਤੇ ਸੇਵਾ ਦੀ ਭਾਵਨਾ ਕਿੱਦਾਂ ਜਾਗੀ?
ਜਿੰਨੇ ਜੋਗੇ ਕਰਾਂਗੇ ਸੰਗਤ ਦੀ ਸੇਵਾ।
ਬੋਲੋ।
ਸੇਵਾ ਵਿੱਚ ਕੀ ਕੀ ਲੈ ਕੇ ਆਏ ਤੁਸੀਂ?
ਮੱਛਰਦਾਨੀ।
ਮੱਛਰਦਾਨੀਆਂ ਤੇ ਦਵਾਈਆਂ।
ਦਵਾਈਆਂ।
ਦੇਖੋ ਜੀ, ਇੱਕ ਨਿੱਕਾ ਜਿਹਾ ਬੱਚਾ ਜੀ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸੇਵਾ ਕਰਨ ਵਾਸਤੇ ਆਇਆ ਏ। ਸੇਵਾ ਕਰਨ ਵਾਸਤੇ ਆਇਆ ਵੀ ਮੈਂ ਸਾਧ ਸੰਗਤ ਦੀ ਸੇਵਾ ਕਰਕੇ ਆਵਾਂ। ਇਹਨੂੰ ਹੁਣ ਘਰ ਘਰ ਜਾਣਾ ਇਹਨੇ ਸਾਡੇ ਨਾਲ। ਇਹਨੇ ਹੁਣ ਜੋ ਵੀ ਵਸਤੂ ਲਿਆਂਦੀ ਆ ਨਾਲ ਜਾ ਕੇ ਇਹਨੇ ਛੋਟੇ ਨੇ ਵਰਤਾਉਣੀ ਆ। ਦੋ ਸ਼ਬਦ ਕਹੀਏ।
ਚਲੋ ਜੀ, ਇਹ ਜੀ ਬੱਚਾ ਬੜਾ ਸਿੰਸੀਅਰ ਹੈ। ਦੇਖੋ, ਅੱਠ ਸਾਲ ਦੀ ਉਮਰ ਵਿੱਚ ਸੇਵਾ ਦੀ ਭਾਵਨਾ ਇਹਦੇ ਦਿਲ ਵਿੱਚ ਹੈਗੀ ਆ ਤੇ ਅੱਜ ਆਪਣੀ ਖੇਡਾਂ ਨੂੰ ਛੱਡ ਕੇ, ਖਰਮਸਤੀਆਂ ਨੂੰ ਛੱਡ ਕੇ, ਫੋਨ ਦੇ ਵਿੱਚ ਜਿਹੜੀਆਂ ਗੇਮਾਂ ਨੂੰ ਛੱਡ ਕੇ ਤੇ ਅੱਜ ਇਹ ਸੰਗਤ ਦੀ ਸੇਵਾ ਕਰਨ ਆਇਆ ਵਾ।
ਸੰਗਤ ਦੀ ਸੇਵਾ
ਤੇ ਸਾਡੇ ਵੱਲੋਂ ਮਹਾਰਾਜ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀ ਵਾਹਿਗੁਰੂ ਜੀ ਕਾ ਖਾਲਸਾ,
ਤੰਦਰੁਸਤੀ ਬਖਸ਼ੇ, ਗੁਰੂ ਰਾਮਦਾਸ ਦੇ ਅੰਗ ਸੰਗ ਰਵੇ। ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਕਿਹੜੇ ਪਿੰਡ 'ਚ ਆਏ ਹੋ?
ਸ਼ੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਨ ਹੈ ਜੀ। ਅਸੀਂ ਸਬਜ਼ੀ ਮੰਡੀ ਵੱਲਾ ਤੋਂ ਮੁਨੀਮ ਯੂਨੀਅਨ ਵੱਲੋਂ ਆਏ ਹਾਂ ਜੀ। ਚਲੋ ਯੂਨੀਅਨ ਕਾਹਦੀ ਹੈ ਜੀ, ਸਾਰੇ ਭਰਾ ਹੀ ਨੇ ਜੀ ਇੱਕ ਤਰ੍ਹਾਂ ਦੇ। ਉਹਨਾਂ ਵੱਲੋਂ ਜੋ ਕੁਛ ਸਰਿਆ ਕਿ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇੱਥੇ ਸੇਵਾ ਕਰਨ ਆਏ ਹਾਂ। ਜੋ ਸਾਡੇ ਕੋਲ ਸਰਿਆ ਜੀ, ਅਸੀਂ ਅਸੀਂ ਇੰਨੀ ਸੇਵਾ ਨਹੀਂ ਕਰ ਸਕਦੇ ਮਹਾਰਾਜ, ਇੰਨੇ ਜੋਗੇ ਨਹੀਂ ਹੈਗੇ, ਪਰ ਚਲੋ ਜੋ ਜੋ ਜਿਸ ਜਿੰਨੇ ਜਿੰਨੇ ਕਿਸੇ ਦੀ ਜੇਬ 'ਚ ਸੀਗਾ ਉਹਨੇ ਆਪਣੀ ਸੇਵਾ ਦਿੱਤੀ ਤੇ ਅਸੀਂ ਇੱਥੇ ਲੋਕਾਂ ਦੀ ਸੇਵਾ ਕਰਨ ਆਏ ਹਾਂ ਸਾਰਿਆਂ ਦੀ। ਚਲੋ ਨਾਲ ਸਾਡੇ ਪ੍ਰਧਾਨ ਜੀ ਨੇ ਸਾਡਾ ਸਾਥ ਦਿੱਤਾ, ਸਾਰੇ ਭਰਾ ਨੇ ਮੁਨੀਮ ਯੂਨੀਅਨ ਵੱਲੋਂ, ਤੇ ਬਸ ਜੋ ਜੋ ਸਾਡੇ ਕੋਲ ਸਰਿਆ ਜੀ ਅਸੀਂ ਦੇਣ ਆਏ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਅਸੀਂ ਹਾਲਾਤ ਦੇਖੇ ਆ।
ਤੇ ਸੇਵਾ ਅੱਜ ਕਿਸ ਕਿਸ ਚੀਜ਼ ਦੀ ਤੁਹਾਡੇ ਵੱਲੋਂ ਜਿਹੜੀ?
ਮਾੜੇ ਹਾਲਾਤ ਹੈ।
ਸੇਵਾ ਜੀ ਇੱਥੇ ਤਾਂ ਦੇਖੋ ਜੀ, ਰਾਸ਼ਨ ਤਾਂ ਸਾਰੇ ਪ੍ਰੋਵਾਈਡ ਕਰ ਰਹੇ ਆ, ਪਾਣੀ ਵੀ ਸਾਰੇ ਪ੍ਰੋਵਾਈਡ ਕਰ ਰਹੇ ਆ। ਅਸੀਂ ਆਪਣੇ ਵੱਲੋਂ ਮੱਛਰਦਾਨੀਆਂ ਲੈ ਕੇ ਆਏ ਆ, ਜਿਹੜੀ ਹੜ੍ਹਾਂ ਦੇ ਦੌਰਾਨ ਬਿਮਾਰੀਆਂ ਫੈਲਣ ਦੀ ਥੋੜ੍ਹੀ ਜਿਹੀ ਸੰਭਾਵਨਾ ਜ਼ਿਆਦਾ ਹੈ। ਉਹਦੇ ਦੌਰਾਨ ਅਸੀਂ ਮੱਛਰਦਾਨੀ, ਓਡੋਮਸ ਅਤੇ ਹੋਰ ਵੀ ਚੀਜ਼ਾਂ ਪ੍ਰੋਵਾਈਡ ਕੀਤੀਆਂ, ਜੋ ਬਾਕੀ ਸਾਰੇ ਭਰਾ ਸੇਵਾ ਕਰ ਰਹੇ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਜਾਂ ਕੋਈ ਹੋਰ ਤਰ੍ਹਾਂ ਦੀ ਪ੍ਰੋਵਾਈਡ ਕਰ ਰਿਹਾ। ਪਰ ਅਸੀਂ ਅੱਜ ਮੱਛਰਦਾਨੀ ਤੇ ਓਡੋਮਸ ਦੀ ਸੇਵਾ ਕੀਤੀ ਹੈ ਵੀ ਜੋ ਲੋਕਾਂ ਦਾ ਮੱਛਰਾਂ ਤੋਂ ਬਚਾਅ ਹੋ ਸਕੇ, ਬਿਮਾਰੀਆਂ ਤੋਂ ਬਚਾਅ ਹੋ ਸਕੇ।
ਨਗਰ 'ਚ ਪਹੁੰਚੇ ਜੀ।
ਡੁੱਬਾ ਪਿਆ ਸੀ ਇਹ ਪਿੰਡ ਸਾਰਾ। ਇਹ ਵੀਡੀਓ ਫਿਰ ਜਿਹੜੀ ਸੀ ਨਾ, ਅਸੀਂ ਡੀਸੀ ਨੂੰ ਵੀ ਭੇਜੀ, ਸਾਰਿਆਂ ਨੂੰ ਭੇਜੀ, ਫਿਰ ਉਹਨਾਂ ਨੇ ਜਿਹੜਾ ਇੱਥੇ ਹੌਲੀ ਹੌਲੀ
ਜਦੋਂ ਇਹਨਾਂ ਨੇ ਵਿਖਾ ਦਿੱਤੀਆਂ ਸਤਿਗੁਰ ਨੂੰ ਕਿ ਤੁਹਾਡਾ ਤੇ ਪੰਜਾਬ ਪ੍ਰਧਾਨ ਜਿਹੜਾ, ਸਾਰੀ ਸੰਗਤ ਹੀ ਜਿਹੜੀ ਆ ਇੱਥੇ ਬਾਰਾਂ ਚੌਦਾਂ ਗੱਡੀਆਂ ਲੈ ਕੇ ਤੇ ਆ ਗਈ। ਫਿਰ ਆਣ ਕੇ ਸੰਗਤਾਂ ਨੂੰ ਲੰਗਰ ਦੇ ਜੋ ਕੁਛ ਵੀ ਇਹਨਾਂ ਲਿਆਂਦਾ ਸਾਰਿਆਂ ਉਹਨਾਂ ਨੇ ਦੱਸਿਆ ਸਾਨੂੰ ਕਿ ਕਿਸੇ ਵੀ ਚੀਜ਼ ਦੀ ਲੋੜ ਪਏ ਤੁਹਾਨੂੰ ਤੇ ਸਾਡੇ ਤੱਕ ਤੁਸੀਂ ਫੋਨ ਕਰਨਾ, ਅਸੀਂ ਉਸੇ ਵੇਲੇ ਲੈ ਕੇ ਆਵਾਂਗੇ ਤੁਹਾਡੇ ਕੋਲ। ਜੇ ਲੰਗਰ ਦੀ ਲੋੜ ਹੈ ਜਾਂ ਪਾਣੀ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ, ਤੇ ਇਹ ਆਂਦੇ ਸਾਡੇ ਕੋਲ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਨਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਚੰਗਾ ਜੀ ਪ੍ਰਧਾਨ ਜੀ, ਸਾਡੇ ਕੋਲ ਬੋਲਿਆ ਚੱਲਿਆ
ਸੋਨੂੰ ਭਾਈ ਦੋ ਲਫ਼ਜ਼ ਬੋਲ ਦੋ ਮਾੜੇ।
ਹਲੋ ਭਰਾ
ਇਹ ਸੋਨੂ ਭਾਜੀ ਹੋਣੀ ਸਾਰੀ ਟੀਮ, ਟੀਮ ਬੜੀ ਵੱਡੀ ਆ, ਪਰ ਅੱਜ ਉਹਨਾਂ ਨੇ ਇਹ ਤੁਸੀਂ ਜਿੱਥੇ ਜਿੱਥੇ ਘਰੋਂ ਘਰੀ ਦੇਣੀ ਆ ਤੇ ਕਿਸ ਤਰ੍ਹਾਂ ਦੇਣਾ ਵਾ ਹਨਾ, ਇਹ ਕਰ
ਇੱਦਾਂ ਇੱਦਾਂ ਜਾਵਾਂਗੇ ਸਾਰਿਆਂ ਨੂੰ ਇੱਦਾਂ ਹੀ ਪਤਾ ਕੀ। ਬਹੁਤ ਬਹੁਤ ਧੰਨਵਾਦ ਆ। ਇਹ ਸਾਡੇ ਸਬਜ਼ੀ ਮੰਡੀ ਤੋਂ ਪ੍ਰਧਾਨ ਸਾਹਿਬ ਆਏ ਨੇ। ਇਹਨਾਂ ਨੇ ਅੱਜ ਸੰਗਤ ਦੀ ਘਰ ਘਰ ਜਾ ਕੇ ਸੇਵਾ ਕੀਤੀ ਆ। ਦਵਾਈਆਂ ਨਾਲ ਟੂਬਾ ਲੈ ਕੇ ਆਏ ਨੇ, ਨਾਲ ਇਹਨਾਂ ਨੇ ਮੱਛਰਦਾਨੀਆਂ ਘਰ ਘਰ ਜਾ ਕੇ ਵੰਡ ਕੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਵੇਖੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਨੂੰ ਅਸੀਂ ਇਹਨਾਂ ਨੂੰ ਕਨੈਕਟ ਕੀਤਾ ਸੀ ਮਨਜੀਤ ਭਾਜੀ ਨਾਲ ਵੀ ਆਹ ਚੀਜ਼ ਦੀ ਮਤਲਬ ਥੋੜ੍ਹੀ ਜ਼ਰੂਰਤ ਆ, ਹੁਣ ਪਾਣੀ ਤੇ ਲਹਿ ਗਿਆ ਵਾ ਅਤੇ ਹੁਣ ਮੱਛਰ ਜ਼ਿਆਦਾ ਵਾ, ਅਤੇ ਇਹ ਆ ਵੀ ਇਹ ਇਹ ਸੇਵਾ ਕੀਤੀ ਜਾਏ। ਅੱਜ ਇਹਨਾਂ ਇਹਨਾਂ ਪ੍ਰਧਾਨ ਸਾਹਿਬ ਹੋਣਾਂ ਨਾਲ ਬੇਨਤੀ ਕੀਤੀ, ਬੇਨਤੀ ਕਰਕੇ ਅਤੇ ਇਹਨਾਂ ਨੇ ਅੱਜ ਉਹਨਾਂ ਨੂੰ ਲੈ ਕੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਜ਼ਿਆਦਾ। ਜਿਹੜੇ ਇੱਥੇ ਮ ਪਿੰਡ ਦੇ ਵਿੱਚ ਐਡੀ ਦੂਰੋਂ ਸਫ਼ਰ ਕਰਕੇ ਗੱਡੀ ਲੰਘਾ ਕੇ ਪਾਣੀ ਥਾਣੇ ਲੈ ਕੇ ਆਏ ਨੇ, ਸੰਗਤ ਦੀ ਇਹਨਾਂ ਨੇ ਆਣ ਕੇ ਸੇਵਾ ਕੀਤੀ ਘਰ ਘਰ। ਇਹਨਾਂ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇੱਧਰ। ਹਾਂਜੀ ਪ੍ਰਧਾਨ।
ਮੈਂ ਸੁਣ ਲਓ ਪਹਿਲਾਂ।
ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਸੀਂ ਪਿੰਡ ਗੱਗੋਮਾਹਲ, ਹਰਪਾਲ ਸਿੰਘ ਜੀ, ਸਰਦਾਰ ਮੰਗਲ ਸਿੰਘ ਜੀ ਸਾਡੇ ਪ੍ਰਧਾਨ ਵਾਲਮੀਕ ਸਮਾਜ ਵੱਲੋਂ, ਔਰ ਮੈਂ ਇਹਨਾਂ ਵੀਰ ਮੇਰੇ ਅੰਮ੍ਰਿਤਸਰ ਤੋਂ ਸਬਜ਼ੀ ਮੰਡੀ ਤੋਂ ਪ੍ਰਧਾਨ ਜੀ ਆਏ ਨੇ। ਇਹਨਾਂ ਆਣ ਕੇ ਸੰਗਤ ਦੀ ਬੜੀ ਸੇਵਾ ਕੀਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਦਾ ਹਾਂ ਕਿ ਇਹੋ ਜਿਹਾ ਸਮਾਂ ਘਟਨਾ ਵਾਲਾ ਕਿਸੇ ਤੇ ਆਉਣਾ ਤਾਂ ਨਹੀਂ ਚਾਹੀਦਾ, ਪਰ ਜੋ ਰੱਬ ਦੀਆਂ ਲਿਖੀਆਂ ਨੇ ਮੋੜੀਆਂ ਵੀ ਨਹੀਂ ਜਾ ਸਕਦੀਆਂ। ਤੇ ਦੁਨੀਆ ਰਾਸ਼ਨ ਪਾਣੀ ਤੋਂ ਤੰਗ ਹੋ ਤਾਂ ਗਈ ਸੀ, ਪਰ ਬਾਹਰ ਦੇ ਲੋਕਾਂ ਵੀ ਮੇਰੇ ਵੀਰਾਂ ਨੇ ਭੱਜ ਨੱਠ ਕਰਕੇ ਕੋਲੋਂ ਗਰਾਈਆਂ ਦੇ ਦੇ ਕੇ ਪਾਣੀ ਦੇ ਵਿੱਚ ਫਿਰ ਫਿਰ ਕੇ ਇਹਨਾਂ ਸੰਗਤਾਂ ਦੀ ਬਹੁਤ ਬਹੁਤ ਸੇਵਾ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।